ਆ ਜਾਓ ਮੱਲੋ, ਤੁਹਾਨੂੰ ਦਿਖਾਉਣੇ ਆ ਸ਼ਸਤਰ ਬੜੇ ਘੈਂਟ ਘੈਂਟ।
ਆ ਵੀਰੇ 549 ਦੀ ਆ ਨਾ, ਅਸੀਂ ਬੰਦਾ ਰਗੜ ਲਓ।
ਜੇ ਕਿਸੇ ਨੂੰ ਚਾਹ ਨਾਲ ਆਂਡਾ ਦੇਣਾ ਹੋਵੇ, ਕਿਸੇ ਦਾ ਘੋਗਾ ਚਿੱਤ ਕਰਨਾ ਹੋਵੇ ਵੀਰੋ ਮੇਰੋ, ਇਹ ਸ਼ਸਤਰ ਊਂ ਤਾਂ ਇਹਨਾਂ ਨੇ ਬਣਾਇਆ ਜਾਨਵਰਾਂ ਦੇ ਸ਼ਿਕਾਰ ਲਈ।
ਇਹ ਸਾਰਾ ਸ਼ਿਕਾਰ ਵਾਲਾ ਹੀ ਹੈਗਾ ਇੱਥੇ ਸਾਰਾ ਜਗਾੜਮੈਂਟ ਆ ਵੇ ਪੈਕਿੰਗ ਦੇ ਲਈ। ਆ ਕੀ ਹੈਗਾ? ਮੋਰ ਆਊਟਡੋਰਸ ਫਾਰ ਮਨੀ,
ਇਹ ਕਹਿੰਦੇ ਵੀ ਗੈਂਡੇ ਤੱਕ ਨੂੰ ਘੋਗਾ ਚਿੱਤ ਕਰ ਸਕਦੇ ਤੇ ਬੰਦਾ ਤਾਂ ਫਿਰ ਬਈ ਇਹਨਾਂ ਸਾਹਮਣੇ ਚੀਜ਼ ਕੀ ਆ ਹਨਾ।
ਬੈਠਣ ਬੂਠਣ ਲਈ ਹੋਊਗਾ ਤਾਂ ਹਨਾ ਜਗਾੜਮੈਂਟ। ਆ ਉਹੀ ਸਾਰੇ ਤੀਰ ਜੇ
ਆਪਣੇ ਮਿੱਤਰ ਕੋਲ ਯਾਰ ਗੰਨ ਸੀ ਤੇ ਉਹਨੇ ਨਾ ਫੈਨਸ ਜੀ ਲੱਗੀ ਹੁੰਦੀ ਜਿਹੜੀ ਆਪਣੇ ਆਹ ਕੰਧਾਂ ਵਾਲੀਆਂ ਲੱਕੜ ਦੀਆਂ, ਉਹਨੇ ਚੌੜ ਕਰਦੇ ਉਹ ਚ ਮਾਰੀ ਤੇ ਉਹਦੇ ਪਾਰ ਲੰਘ ਗਈ ਸੀ ਵੀਰੇ, ਲੱਕੜ ਪਾੜਤੀ ਸੀਗੀ ਹਨਾ।
ਆ, ਮੈਂ ਕਿਤੇ ਬੰਦੇ ਹੀ ਬੈਠਾ ਗਾ ਇੱਧਰ ਓਏ। ਕੋਈ ਚੀਜ਼ ਲੈ ਕੇ ਚੱਲੀਏ ਇੱਥੋਂ ਯਾਰ 50 ਦੀ ਨਹੀਂ ਤਾਂ ਲੈ ਚੱਲਦੇ, ਸਸਤੀ ਜਿਹੀ ਹੁੰਦੀ ਹੈ।
ਇਹ ਯਾਰ ਹੈ ਤਾਂ ਕੰਮ ਗਲਤ ਹੈ, ਕੋਈ ਵੀ ਲੈ ਸਕਦਾ।
ਆਹ ਸੇ ਮਨਦੀਪ ਓਏ, ਉਹ ਖੜੀ ਮਾੜਾ ਜਿਹਾ
ਹੁਣ ਤੁਹਾਨੂੰ ਆਹ ਦਿਖਾਉਣੇ ਆਗੇ ਇੱਥੇ ਤੀਰ ਜੇ ਹਨਾ। ਇਹ 2 ਲੱਖ ਦਾ ਸੰਦ ਹੈਗਾ ਮੇਰੇ ਵੀਰੋ, ਤੇ ਇਹਦੀ ਮਾਰ ਵੀ ਬਹੁਤ ਆ ਹਨਾ, ਜਿੰਨਾ ਟੈਲੀਸਕੋਪ ਲੱਗਿਆ ਇਹਦੇ ਉੱਤੇ ਇੰਨੀ ਮਾਰ ਆ ਇਹਦੀ ਕਹਿੰਦੇ।
ਫੜ ਤਾਂ ਲੈ।
ਤੇ ਇਹ ਆਪਾਂ ਨੂੰ ਵੈਪਨ ਲੈਂਦੇ 315 ਬੋਰ, ਉਹਦਾ ਤਾਂ ਕਾਰਤੂਸ ਇੱਕ ਬੜਾ ਮਹਿੰਗਾ ਪੈਂਦਾ ਹਨਾ। ਇਹ ਤੀਰ ਕਹਿੰਦੇ ਰੀਯੂਜ ਵੀ ਹੋ ਜਾਂਦੇ ਆ ਬਾਅਦ 'ਚ ਤਿੱਖੇ ਤੁੱਖੇ ਕਰਕੇ।
ਸ਼ਿਕਾਰ ਖੇਡਣ ਚੱਲੇ ਹੋ?
ਰਗੜਾਂਗੇ ਇਹ।
ਇਹ 1600-1700 ਡਾਲਰ ਦੀ ਹੈ, ਯਾਨੀ ਕਿ 2 ਲੱਖ ਦਾ ਸੰਦ ਆ ਗਿਆ ਇਹ।
ਇੱਧਰ ਕਰਕੇ।
ਆਪਾਂ ਨੂੰ ਵਧੀਆ ਲੱਗਿਆ ਗੱਲ ਕਰ, ਇੰਨੇ ਤਾਂ ਭਰਾਵਾ ਪੈਸੇ ਨਹੀਂ, ਨਹੀਂ ਤਾਂ ਪੇ ਵੀ ਨਹੀਂ ਆਉਂਦੀ ਹੈਗੀ ਹਨਾ। ਤੇ ਮੈਂ ਕਹਿਣਾ ਵੀ ਜਿਹਨੇ 315 ਬੋਰ ਨਾਲੋਂ ਆਹ ਲਿਆ ਹੋਵੇ, ਨਾ ਲਾਇਸੈਂਸ ਬਣਾਉਣ ਦੀ ਲੋੜ, ਨਾ ਲੈਣ ਨਾ ਦੇਣ, ਚਾਹੇ ਬੰਦੇ ਸੱਤ ਰਗੜ ਲਓ।
ਹਾਂ।
ਮਾਰ ਹੀ ਬਹੁਤ ਆ ਬਾਬੇ ਦੀ, ਬੜਾ ਤਕੜਾ ਸ਼ਸਤਰ ਹੈ, ਮੈਨੂੰ ਬੜਾ ਘੈਂਟ ਲੱਗਿਆ ਹਨਾ।
ਕੋਈ ਨਵੀਂ ਜਿਹਾ ਪਿੱਛੇ ਦਿਖਾਇਓ।
ਇਹ ਇੰਗਲਿਸ਼ ਮੂਵੀਆਂ ਦੇ ਵਿੱਚ ਜ਼ਿਆਦਾਤਰ ਵੇਖਿਆ ਹੋਇਆ ਆਪਾਂ।
ਆਹ ਇਹ
ਤੇ ਇਹ ਬੋਹਨ ਹਿਲਸ ਆ ਵਾਹਣ, ਤੇ ਇੱਥੇ ਸਭ ਕੁਝ ਸਿਸਟਮ ਇਹੀ ਆਪਾਂ ਪੂਰਾ ਮੰਨ ਲਾ 10-15 ਮਿੰਟਾਂ ਦੀ ਵੀਡੀਓ ਪਾਵਾਂ।
ਆਉਂਦਾ ਨਹੀਂ ਪਿਆ ਨਾ।
ਕਿਸ਼ਤੀਆਂ ਤੋਂ ਲਾ ਇੱਥੇ ਜੰਗਲ ਵਾਲੀ ਹਰੇਕ ਚੀਜ਼ ਮਿਲ ਜਾਣੀ ਆ ਤੁਹਾਨੂੰ ਕੈਂਪਿੰਗ ਦੇ ਲਈ, ਤੇ ਬੜਾ ਘੈਂਟ ਘੈਂਟ ਸਮਾਨ ਆ ਇੱਥੇ ਹਨਾ।
ਆਹ ਵੀਰੇ ਅਲੱਗ-ਅਲੱਗ ਰੇਟ $1700, ਯਾਨੀ ਕਿ 1.5 ਲੱਖ ਦਾ ਸਮਾਨ ਆਇਆ ਤੀਰ।
ਸਾਰੀ 17-18 ਮਿੰਟਾਂ ਦੀ ਵੱਡੀ ਵੀਡੀਓ, ਪਹਿਲਾਂ ਆਪਾਂ ਟ੍ਰੇਲਰ ਜਿਹਾ ਪਾਇਆ। ਤੇ ਆਹ ਵੇਖੋ ਬਈ, $1700 ਦਾ ਹੈਗਾ ਆਹ ਤੀਰ। ਚੱਲ $1700 ਨੂੰ ਹੁਣ 60 ਨਾਲ ਗੁਣਾ ਕਰ ਲਓ। ਪਰ ਮਹਿੰਗਾ ਤਾਂ ਹੈਗਾ ਸਿਸਟਮ, ਪਰ ਚੀਜ਼ ਘੈਂਟ ਬੜੀ ਆ ਯਾਰ ਹਨਾ।
ਬਹੁਤ ਤਕੜੇ
ਇਹ ਤਾਂ ਉਹਨਾਂ ਲਈ ਆ ਭਰਾਵਾ, ਅਮੀਰ ਬੰਦੇ ਲਈ, ਆਪਣੇ ਲਈ ਤਾਂ ਕਿੱਥੇ।
ਆਪਾਂ ਵੀ ਫਿਰ ਲੈ ਕੇ ਚੱਲੀਏ ਇੱਥੇ ਕੋਈ ਤੀਰ ਕੋਲ।
1700 ਦਾ ਆਪਾਂ ਇੰਡੀਆ 100 ਕੁਛ ਕਰ ਲਾਂਗੇ ਭਰਾਵਾ, ਜਿੱਦਾਂ ਇਕੱਠਾ ਹੋ ਗਿਆ।
ਉਧਰ ਦੇਖੋ, ਉਧਰ ਗਨਸ I guess.
ਹੁਣ ਤਾਂ ਕੋਈ ਦਵਾਨੀ ਨਹੀਂ ਉਹਦੇ ਵਾਂਗੂ, ਕਿਉਂਕਿ ਰਿਸੈਸ਼ਨ ਚੱਲਿਆ ਭਾਈ ਇਹੋ ਜਿਹਾ ਕੈਨੇਡਾ।
ਇੱਧਰ
ਆਹ ਤੀਰ ਕਮਾਨ ਜਾ ਹਨਾ, ਇਹੋ ਜਿਹਾ ਕੁਛ ਸਸਤਾ ਹੈਗਾ ਇੱਥੇ, ਇਹੋ ਜਿਹਾ ਕੁਛ ਲੈ
ਉਹੀ ਆ ਗੰਨਾ।
ਇੱਧਰ।
ਸਕਦੇ ਹਾਂ। ਵੈਪਨ ਬਾਈ, ਗੰਨਾ ਗੁੰਨਾ ਸਭ ਕੁਛ ਤੁਹਾਨੂੰ ਚੈੱਕ ਕਰਾ ਕੇ ਦਿੰਦੇ ਆ ਇਹ।
ਆ ਵੇਖੋ, ਆ ਜਿਹੜੇ ਇੱਥੇ ਮਾਰੇ ਹੋਏ ਨੇ, ਇੱਥੇ ਲੱਗੇ ਹੋਏ ਨੇ ਸਾਰੇ ਆ ਚੀਜ਼ਾਂ ਸਾਰੀਆਂ।
ਕਹਿੰਦੇ ਆ ਜਾਓ ਮਤਲਬ। ਤੇ ਇੱਥੇ ਜਾਨਵਰ ਰੱਖਿਆ ਹਨਾ, ਖੱਲਾਂ ਰੱਖੀਆਂ ਉਹਨਾਂ ਦੀਆਂ ਸਾਰਿਆਂ ਦੀਆਂ ਹਨਾ, ਮਾਰ ਮਾਰ ਕੇ ਉਹ ਸਾਹਮਣੇ ਬਹੁਤ ਜਾਨਵਰ ਰੱਖੇ ਨੇ, ਅਸਲੀ ਖੱਲਾਂ ਕਹਿੰਦੇ ਸਾਰਿਆਂ ਤੁਹਾਨੂੰ ਉਹ ਵੀ ਦਿਖਾਵਾਂਗੇ।
ਇੱਧਰ ਪਿਆ ਇੱਧਰ ਆ ਗਈਆਂ ਉਹ ਗੰਨਾਂ,
ਇੰਨਾ ਜ਼ਿਆਦਾ ਸਮਾਨ ਆ ਯਾਰ, ਬੰਦੇ ਦਾ ਇੱਥੇ ਦਿਨ ਲੱਗ ਜੇ ਸਾਰਾ, ਮੈਂ ਦਿਨ ਵੀ ਕਿਹੜਾ ਬਾਹਲਾ ਟਾਈਮ ਲੱਗ ਜੇ ਇਕੱਲੀ ਇਕੱਲੀ ਚੀਜ਼ ਦੇਖਣੀ ਹੋਵੇ।
ਆਹ ਸੇਮ ਉਹ ਸੀ ਮੋਟੇ ਗੰਨਾ ਗੰਨਾ ਬਣਾ ਦੇਗਾ ਮੈਂ।
ਆਹ ਸਕੂਟਰ ਜਿਹਾ ਬੜਾ ਮਹਿੰਗਾ।